ਐਮ ਐਲ ਏ ਨਰੇਸ਼ ਕਟਾਰੀਆ ਵੱਡੇ ਕਾਫਲੇ ਨੂੰ ਨਾਲ ਲੈ ਕੇ ਸ਼ਹਿਰੋਂ ਰੈਲੀ 'ਚੋਂ ਪਹੁੰਚਿਆ। ਜੀ ਹਾਂ, ਅੱਜ ਆਮ ਆਦਮੀ ਪਾਰਟੀ ਦੀ ਅੱਜ ਸ਼ਹਿਰੋਂ ਜ਼ਿਲ੍ਹਾ ਤਰਨਤਾਰਨ ਵਿਖੇ ਹੋ ਰਹੀ ਵਿਸ਼ਾਲ ਰੈਲੀ ਵਿੱਚ ਜੀਰਾ ਤੋਂ ਐਮ ਐਲ ਏ ਨਰੇਸ਼ ਕਟਾਰੀਆ ਦੀ ਅਗਵਾਈ ਹੇਠ ਇੱਕ ਵੱਡਾ ਕਾਫਲਾ ਦਾਣਾ ਮੰਡੀ ਮਖੂ ਤੋਂ ਰਵਾਨਾ ਹੋਇਆ। ਇਸ ਕਾਫਲੇ ਦੇ ਰੂਪ ਵਿੱਚ ਇੱਕ ਸੌ ਤੋਂ ਵੱਧ ਬੱਸਾਂ ਅਤੇ ਛੇ ਸੌ ਤੋਂ ਵੱਧ ਗੱਡੀਆਂ ਸ਼ਹਿਰੋਂ ਰੈਲੀ ਲਈ ਰਵਾਨਾ ਹੋਈਆਂ। ਇਸ ਮੌਕੇ ਸ਼੍ਰੀ ਨਰੇਸ਼ ਕਟਾਰੀਆ ਨੇ ਕਿਹਾ ਕਿ ਉਹ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਕੋਈ ਭੇਦਭਾਵ ਨਹੀਂ ਰੱਖਦੇ ਅਤੇ ਸਾਰਿਆਂ ਨਾਲ ਪਿਆਰ ਸਤਿਕਾਰ ਬਣਾ ਕੇ ਰੱਖਦੇ ਹਨ, ਜਿਸ ਕਰਕੇ ਅੱਜ ਲੋਕਾਂ ਦਾ ਇਹ ਵੱਡਾ ਇਕੱਠ ਠਾਠਾਂ ਮਾਰ ਰਿਹਾ ਹੈ। ਇਸ ਰੈਲੀ ਲਈ ਜੀਰਾ ਦੇ ਪਿੰਡ ਫੇਰੋਕੋ ਤੋਂ ਯੂਥ ਆਗੂ ਗੁਰਪ੍ਰੀਤ ਸਿੰਘ ਬਰਾੜ ਵੀ ਗੱਡੀਆਂ ਦਾ ਵੱਡਾ ਕਾਫਲਾ ਲੈ ਕੇ ਸ਼ਾਮਲ ਹੋਏ। ਇਸ ਦੌਰਾਨ ਐਮ ਐਲ ਏ ਨਰੇਸ਼ ਕਟਾਰੀਆ ਦੇ ਫਰਜ਼ੰਦ ਯੂਥ ਆਗੂ ਸ਼੍ਰੀ ਸ਼ੰਕਰ ਕਟਾਰੀਆ ਨੇ ਕਿਹਾ ਕਿ ਅੱਜ ਇਹ ਇਕੱਠ ਉਹਨਾਂ ਦੇ ਪਿਤਾ ਦੀ ਨਿਮਰਤਾ ਅਤੇ ਨਿੱਘੇ ਸੁਭਾਅ ਦਾ ਸਬੂਤ ਹੈ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ। ਦੇਖੋ ਪੂਰੀ ਰਿਪੋਰਟ। ਜੀਰਾ ਤੋਂ ਪੱਤਰਕਾਰ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਨਾਲ ਨੇ ਯੂਥ ਆਗੂ ਸ਼ੰਕਰ ਕਟਾਰੀਆ, ਐਮ ਐਲ ਏ ਕਟਾਰੀਆ ਦੇ ਫਰਜ਼ੰਦ। ਅ, ਭਾਜੀ, ਅੱਜ ਤੁਸੀਂ ਵੱਡਾ ਇਕੱਠ ਲੈ ਕੇ ਜਾ ਰਹੇ ਹੋ ਸ਼ੇਰੋਂ ਰੈਲੀ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਲੋਕਾਂ ਦਾ ਧੰਨਵਾਦੀ ਹਾਂ, ਕਿਹੜੇ ਲੋਕ ਕਟਾਰੀਆ ਸਾਹਿਬ ਨੂੰ ਇੰਨਾ ਪਿਆਰ ਕਰਦੇ ਆ। ਹਮੇਸ਼ਾ ਕਟਾਰੀਆ ਸਾਹਿਬ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਆ। ਕਦੀ ਇਹ ਨਹੀਂ ਵਿਤਕਰਾ ਕੀਤਾ ਹੈਗਾ, ਕੋਈ ਕਾਂਗਰਸੀ ਹੈ, ਕੋਈ ਅਕਾਲੀ ਦਲ ਚ ਹੈ, ਹਰੇਕ ਨੂੰ ਇੱਕ ਅੱਖ ਦੇ ਬਰਾਬਰ ਵੇਖਿਆ ਵਾ। ਇਸ ਕਰਕੇ ਲੋਕਾਂ ਦਾ ਪਿਆਰ ਹੈ ਕਿ ਜੋ ਇੱਥੇ ਅੱਜ ਇਕੱਠ ਕੀਤਾ ਗਿਆ, ਅਸੀਂ ਰਵਾਨਾ ਹੋ ਰਹੇ ਹਾਂ। ਕਿਹੜੀ ਸੇਰੋ ਰੈਲੀ ਰੱਖੀ ਗਈ ਹੈ, ਉੱਥੋਂ ਇਹ ਖਡੂਰ ਸਾਹਿਬ ਲੋਕ ਸਭਾ ਦਾ ਬਿਗਲ ਵੱਜ ਰਿਹਾ ਵਾ। ਇੰਨਾ ਕਹਿੰਦਾ ਹੋਇਆ ਧੰਨਵਾਦ ਜੀ।
ਐਮਐਲਏ ਸਾਹਿਬ, ਅੱਜ ਸ਼ੇਰੋਂ ਰੈਲੀ ਹੋ ਰਹੀ ਹੈ ਤੁਹਾਡੀ ਪਾਰਟੀ ਦੀ।
ਹਾਂਜੀ।
ਮੈਨੂੰ ਲ- ਪਤਾ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਆ।
ਹਾਂਜੀ।
ਤੁਸੀਂ ਇਸ ਤੋਂ ਵੱਡਾ ਕਾਫਲਾ ਲੈ ਕੇ ਜਾ ਰਹੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂਜੀ, ਬੜੀ ਖੁਸ਼ੀ ਹੋ ਰਹੀ ਆ। ਅੱਜ ਜੋ ਸਾਡੇ ਅਰਵਿੰਦ ਕੇਜਰੀਵਾਲ ਜੀ, ਕੌਮੀ ਕਨਵੀਨਰ, ਮੁੱਖ ਮੰਤਰੀ ਦਿੱਲੀ, ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਜੋ ਵਾਅਦੇ ਕੀਤੇ ਸੀ ਇਲੈਕਸ਼ਨਾਂ ਤੋਂ ਪਹਿਲਾਂ, ਸਾਰੇ ਇੱਕ ਇੱਕ ਕਰਕੇ ਪੂਰੇ ਕਰਦੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਵਿਸ਼ਵਾਸ ਆ। ਐਡਾ ਭਾਰੀ ਇਕੱਠ ਵੇਖੋ ਕਦੇ ਅਸੀਂ, ਮੈਂ ਇੱਕ ਵੱਧ ਤੋਂ ਵੱਧ ਚਾਰ ਜਾਂ ਪੰਜ ਬੰਦਿਆਂ ਨੂੰ ਫੋਨ ਕੀਤਾ ਹੋਊਗਾ। ਆਹ ਵੇਖੋ ਤੁਹਾਡੇ ਸਾਹਮਣੇ ਇਕੱਠ। ਲੋਕੀ ਤਾਂ ਐਨ ਫੇਸਬੁੱਕ ਤੇ ਪਾ ਦਈਏ ਤਾਂ ਆਪਣੇ ਆਪ ਕਿਉਂ ਆਉਂਦੇ ਆ? ਕਿਉਂਕਿ ਕੇਜਰੀਵਾਲ ਜੀ ਨੂੰ ਲੋਕ ਲਾਈਕ ਕਰਦੇ ਆ, ਭਗਵੰਤ ਮਾਨ ਜੀ ਨੂੰ ਲਾਈਕ ਕਰਦੇ ਆ। ਇਹ ਇਹ ਕੋਈ ਜ਼ਬਰਦਸਤੀ ਇਕੱਠ ਨਹੀਂ ਕੀਤਾ ਹੋਇਆ, ਉਹਨਾਂ ਵਾਂਗੂ ਨਹੀਂ ਗਾ ਤਰਲਿਆਂ ਨਾਲ, ਮਿੰਨਤਾਂ ਨਾਲ। ਕੋਈ ਬੰਦਾ ਕਹੇ ਕਿਸੇ ਨੂੰ ਮਿੰਨਤ ਤਰਲਾ ਕੀਤਾ, ਆਪਣੇ ਆਪ ਲੋਕ ਆਉਂਦੇ। ਇੱਥੋਂ ਪਤਾ ਲੱਗਦਾ ਵੀ ਉਹਨਾਂ ਦਾ ਛਵੀ ਸਾਫ਼ ਆ, ਉਹਨਾਂ ਦੇ ਉਹਨਾਂ ਦੀ ਜਿਹੜੀ ਅਹ, ਜੋ ਨੀਅਤ ਆ ਉਹ ਬਹੁਤ ਸਾਫ਼ ਤੇ ਸੱਚੀ ਤੇ ਸੁੱਚੀ ਲੋਕਾਂ ਦੀ ਸੇਵਾ ਕਰ ਰਹੇ ਨੇ। ਇਸ ਕਰਕੇ ਮੇਰੀ ਸਾਰਿਆਂ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਤੇ ਬਹੁਤ ਬਹੁਤ ਸ਼ੁਕਰੀਆ।
ਕਟਾਰੀਆ ਸਾਹਿਬ, ਤੁਹਾਡੀ ਹਰਮਨ ਪਿਆਰਤਾ।
ਨਰੇਸ਼ ਕਟਾਰੀਆ ਜਿੰਦਾਬਾਦ!
ਕਟਾਰੀਆ
ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜਿੰਦਾਬਾਦ! ਜਿੰਦਾਬਾਦ! ਸ਼ੰਕਰ ਕਟਾਰੀਆ ਜਿੰਦਾਬਾਦ!
ਕਟਾਰੀਆ ਸਾਹਿਬ, ਤੁਹਾਡੀ ਹਰਮਨ ਪਿਆਰਤਾ, ਕਟਾਰੀਆ ਸਾਹਿਬ, ਕਟਾਰੀਆ ਸਾਹਿਬ, ਤੁਹਾਡੀ ਹਰਮਨ ਪਿਆਰਤਾ ਦਾ ਇਹ ਇਕੱਠ ਵਾ- ਸਬੂਤ ਦੇ ਰਿਹਾ।
ਸ਼ੰਕਰ ਕਟਾਰੀਆ ਜਿੰਦਾਬਾਦ!
ਅੱਜ ਮੁੱਖ ਮੰਤਰੀ ਸਾਹਿਬ ਕੀ ਵੱਡਾ ਐਲਾਨ ਕਰਕੇ ਜਾਣਗੇ?
ਕੁਛ ਨਹੀਂ ਕਹਿ ਸਕਦੇ ਜੀ।
ਪੰਜਾਬ ਦੇ ਲੋਕਾਂ ਨੂੰ ਉਮੀਦ ਆ ਕਿ ਵੱਡਾ ਐਲਾਨ ਦੀ?
ਪਤਾ ਨਹੀਂ, ਵੇਖੋ ਉਹਨਾਂ ਨੂੰ, ਉਹ ਮੈਂ ਕਹਿ ਨਹੀਂ ਸਕਦਾ। ਇਹ ਤਾਂ ਉੱਥੇ ਜਦੋਂ ਐਲਾਨ ਕਰਨਗੇ, ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ ਜੀ।
ਠੀਕ ਆ ਬਈ ਜੀ ਸਾਰਿਆਂ ਨੂੰ। ਅੱਜ ਅਸੀਂ ਐਮ ਐਲ ਏ ਨਰੇਸ਼ ਕਟਾਰੀਆ ਦੀ ਰਹਿਨਮਾਈ ਹੇਠ ਵੱਡੀ ਸ਼ੇਰੋਂ ਰੈਲੀ ਵਿਖੇ ਪਹੁੰਚ ਰਹੇ ਹਾਂ। ਆਪਣੇ ਯੂਥ ਆਗੂ ਬਈ ਗੁਰਪ੍ਰੀਤ ਫੇਰੋਕੇ, ਵੱਡਾ ਕਾਫਲਾ ਅੱਠ ਦਸ ਗੱਡੀਆਂ ਰਾਹੀਂ ਅਸੀਂ ਲੈ ਕੇ ਚੱਲੇ ਹਾਂ। ਪਿੰਡ ਫੇਰੋਕੇ ਦੇ ਸਾਰੇ ਨੌਜਵਾਨ ਬਜ਼ੁਰਗ ਸਾਡੇ ਨਾਲ ਪਹੁੰਚੇ ਹੋਏ ਆ। ਸਾਰਿਆਂ ਦਾ ਧੰਨਵਾਦ ਆ।